ਸਤਿ ਸ਼੍ਰੀ ਅਕਾਲ ਜੀ, Channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸ਼ੇਰੀ ਸਵਾਗਤ ਕਰਦੀ ਹਾਂ। ਬੁਲੇਟਿਨ ਦੀ ਸ਼ੁਰੂਆਤ ਕਰ ਲੈਂਦੇ ਹਾਂ ਹੈਡਲਾਈਨਸ ਦੇ ਨਾਲ। ਖਬਰਾਂ ਵਿਸਥਾਰ ਦੇ ਨਾਲ। ਸਭ ਤੋਂ ਪਹਿਲਾਂ ਗੱਲ ਕਰ ਰਹੇ ਹਾਂ ਕੈਂਪ ਫਾਇਰ। ਕੈਂਪ ਫਾਇਰ ਦੇ ਉੱਤੇ ਫਿਲਹਾਲ ਦੇ ਲਈ ਪਾਬੰਦੀ ਅੱਜ ਤੋਂ ਲਾਗੂ ਹੋ ਗਈ ਹੈ ਔਰ ਇਹ ਕਿਹਾ ਜਾ ਰਿਹਾ ਸੀਗਾ ਕਿ ਸ਼ੁੱਕਰਵਾਰ ਤੋਂ ਜਿਹੜੇ ਇਹਨਾਂ ਨਿਯਮਾਂ ਦੀ ਪਾਲਣਾ ਕਰਨੀ ਜ਼ਰੂਰੀ ਹੋਏਗੀ। ਸਾਰੇ B C ਦੇ ਵਿੱਚ ਇਹ ਕੈਂਪ ਫਾਇਰ ਓਪਨ ਪਾਬੰਦੀ ਜਿਹੜੀ ਹੈ, ਇਹ ਲਾਗੂ ਹੋ ਚੁੱਕੀ ਹੈ। ਇਹ ਮੰਨਿਆ ਜਾ ਰਿਹਾ ਹੈ ਕਿ ਜਿਸ ਤਰੀਕੇ ਨਾਲ ਜੰਗਲੀ ਅੱਗਾਂ ਦਾ ਕਹਿਰ ਬਹੁਤ ਜ਼ਿਆਦਾ ਵੱਧ ਰਿਹਾ ਹੈ, ਉਸ ਕਰਕੇ ਇਹ ਫੈਸਲਾ ਲੈਣਾ ਜ਼ਰੂਰੀ ਸੀ ਤੇ ਸ਼ੁੱਕਰਵਾਰ ਸਵੇਰੇ ਛੇ ਵਜੇ ਤੱਕ ਘੱਟੋ ਘੱਟ ਇੱਕ ਸੌ ਪੰਜਾਹ ਥਾਵਾਂ ਦੇ ਉੱਤੇ ਹੋਰ ਜੰਗਲੀ ਅੱਗਾਂ ਬਲਦੀਆਂ ਜਿਹੜੀਆਂ ਨੇ, ਉਹ ਦੇਖੀਆਂ ਗਈਆਂ ਨੇ, ਜਿਸ ਤੋਂ ਬਾਅਦ ਇਹ ਕਿਹਾ ਜਾ ਰਿਹਾ ਕਿ ਇਹਨਾਂ ਜੰਗਲੀ ਅੱਗਾਂ ਦਾ ਮੁੱਖ ਕਾਰਨ ਇੱਕ ਤਾਂ ਵੱਧ ਰਹੀ ਗਰਮੀ ਤੇ ਸੋਕੇ ਵਾਲਾ ਜਿਹੜਾ ਵੈਦਰ ਹੈ, ਉਹ ਮੰਨਿਆ ਜਾ ਰਿਹਾ ਹੈ। ਇਸੇ ਲਈ ਜਿਹੜੀਆਂ ਥਾਵਾਂ ਖਾਸ ਕਰਕੇ ਜਿੱਥੇ ਮਨੁੱਖੀ ਕਾਰਨ ਬਣ ਜਾਂਦੇ ਨੇ ਜੰਗਲੀ ਅੱਗ ਦੇ, ਉਹਨਾਂ ਨੂੰ ਰੋਕਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਇਸੇ ਲਈ ਹੀ ਇਹ ਕੈਂਪ ਫਾਇਰ ਪਾਬੰਦੀ ਜਿਹੜੀ ਹੈ, ਇਹ ਲਾਗੂ ਕੀਤੀ ਗਈ ਹੈ। ਜੇ ਕੋਈ ਕੈਂਪ ਫਾਇਰ ਪਾਬੰਦੀ ਦੇ ਨਿਯਮਾਂ ਨੂੰ ਕੋਈ ਵੀ ਇੰਪਲੀਮੈਂਟ ਨਹੀਂ ਕਰਦਾ, ਇਹਨਾਂ ਨਿਯਮਾਂ ਦੀ ਉਲੰਘਣਾ ਕਰਦਾ ਪਾਇਆ ਜਾਂਦਾ ਤਾਂ ਉਸ ਨੂੰ ਜੁਰਮਾਨਾ ਵੀ ਹੋਵੇਗਾ ਤੇ ਇੱਕ ਸਾਲ ਦੀ ਸਜ਼ਾ ਵੀ ਹੋ ਸਕਦੀ ਹੈ। ਬਾਰਾਂ ਜੁਲਾਈ ਨੂੰ ਦੁਪਹਿਰ ਬਾਰਾਂ ਵਜੇ ਤੋਂ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਹਰ ਕਿਸਮ ਦੀਆਂ ਖੁੱਲੀਆਂ ਅੱਗਾਂ ਤੇ ਪਾਬੰਦੀ ਲੱਗ ਗਈ ਹੈ। ਇਹ ਪਾਬੰਦੀ ਹਰ ਕਿਸਮ ਦੀਆਂ ਅੱਗਾਂ, ਜਿਵੇਂ ਕਿ ਬੌਨਫਾਇਰ, ਬਾਰਬੀਕਿਊ ਜਾਂ ਕਿਸੇ ਹੋਰ ਕਿਸਮ ਦੀ ਅੱਗ ਨੂੰ ਲਾਉਣ ਤੋਂ ਵੀ ਰੋਕਦੀ ਹੈ। ਇਸ ਪਾਬੰਦੀ ਦਾ ਮਕਸਦ ਜੰਗਲ ਦੇ ਵਿੱਚ ਅੱਗ ਲੱਗਣ ਦੇ ਖਤਰੇ ਨੂੰ ਘਟਾਉਣਾ ਹੈ, ਖਾਸ ਕਰਕੇ ਗਰਮੀ ਦੇ ਮੌਸਮ ਵਿੱਚ ਜਦੋਂ ਸੁੱਕੀ ਘਾਹ ਤੇ ਰੁੱਖਾਂ ਦੇ ਵਿੱਚ ਅੱਗ ਲੱਗਣ ਦੀ ਸੰਭਾਵਨਾ ਵੱਧ ਜਾਂਦੀ ਹੈ। ਇਹ ਪਾਬੰਦੀ, ਜਿਸ ਵਿੱਚ ਕੈਂਪ ਫਾਇਰ ਵੀ ਸ਼ਾਮਿਲ ਹੈ, ਸੂਬੇ ਦੇ ਹਰ ਹਿੱਸੇ ਵਿੱਚ ਗਰਮੀ ਤੇ ਸੁੱਕੇ ਮੌਸਮ ਦੇ ਬਾਅਦ ਲਾਗੂ ਹੁੰਦੀ ਹੈ। ਕੁਝ ਖੇਤਰਾਂ ਵਿੱਚ ਚਾਰ ਦਿਨਾਂ ਤੱਕ ਦਾ ਰਿਕਾਰਡ ਤੋੜ ਗਰਮ ਮੌਸਮ ਕਾਰਨ ਇਹ ਜਿਹੜਾ ਕਾਫੀ ਜ਼ਿਆਦਾ ਜ਼ਰੂਰੀ ਫੈਸਲਾ ਲਿਆ ਗਿਆ। B C wild fire service ਨੇ ਮੰਗਲਵਾਰ ਨੂੰ ਇਸ ਪਾਬੰਦੀ ਦਾ ਐਲਾਨ ਕੀਤਾ, ਜੋ ਸਮਝਾਉਂਦਾ ਹੈ ਕਿ ਮੌਜੂਦਾ ਤੇ ਅਗਲੇ ਦਿਨਾਂ ਦੇ ਮੌਸਮ ਦੇ ਹਾਲਾਤਾਂ ਦੇ ਕਾਰਨ ਜੰਗਲਾਂ ਦੇ ਵਿੱਚ ਅੱਗ ਲੱਗਣ ਦਾ ਖਤਰਾ ਵੱਧ ਗਿਆ ਹੈ। ਇਹ ਸਰਵਿਸ ਕਹਿੰਦੀ ਹੈ ਕਿ ਕੈਂਪ ਫਾਇਰ ਤੇ ਪਾਬੰਦੀ ਲਗਾਉਣ ਦਾ ਮਕਸਦ ਮਨੁੱਖੀ ਕਾਰਨਾਂ ਨਾਲ ਹੋਣ ਵਾਲੀਆਂ ਜੰਗਲੀ ਅੱਗਾਂ ਨੂੰ ਰੋਕਣਾ ਤੇ ਜਨਤਕ ਸੁਰੱਖਿਆ ਨੂੰ ਯਕੀਨੀ ਬਣਾਉਣਾ ਹੈ। ਪ੍ਰੋਵਿੰਸ਼ੀਅਲ ਇਨਫੋਰਮੇਸ਼ਨ ਅਫਸਰ ਦਾ ਕਹਿਣਾ ਹੈ ਕਿ ਸਪਸ਼ਟ ਤੌਰ ਤੇ B C ਵਿੱਚ ਕੈਂਪ ਫਾਇਰ ਮਨੋਰੰਜਨ ਸੰਸਕ੍ਰਿਤੀ ਦਾ ਇੱਕ ਮਹੱਤਵਪੂਰਨ ਹਿੱਸਾ ਹੈ ਤੇ ਇਹ ਫਰਸਟ ਨੇਸ਼ਨ ਤੇ ਇੰਡੀਜਨਸ ਦੁਆਰਾ ਰਸਮੀ ਮਕਸਦਾਂ ਦੇ ਲਈ ਵੀ ਵਰਤੇ ਜਾਂਦੇ ਨੇ, ਪਰ ਇਹ ਫੈਸਲਾ ਸਥਾਨਕ ਪੱਧਰ ਤੇ ਹਰ ਇੱਕ ਵਾਈਲਡ ਫਾਇਰ ਸੈਂਟਰ ਦੁਆਰਾ ਕੀਤਾ ਜਾਂਦਾ ਹੈ ਤੇ ਅਸੀਂ ਵੇਖਦੇ ਹਾਂ ਕਿ ਸਾਡੇ ਹਾਲਾਤ ਸੁੱਕਣ ਦੇ ਨਾਲ ਖਤਰਾ ਬਹੁਤ ਜ਼ਿਆਦਾ ਵੱਧ ਗਿਆ ਹੈ। ਸਰਵਿਸ ਦਾ ਕਹਿਣਾ ਹੈ ਕਿ ਪਟਾਕੇ, ਆਕਾਸ਼ ਦੀਆਂ ਲਾਟਾਂ, ਏਅਰ ਕੈਨੇਟ ਬਰਨਰਾਂ, ਕਿਸੇ ਵੀ ਆਕਾਰ ਦੇ ਬਰਨ ਬੈਰਲ ਜਾਂ ਚਿਮਨੀਜ਼ ਜਾਂ ਫਿਰ ਟਾਰਚਾਂ ਤੇ ਵੀ ਪਾਬੰਦੀ ਲਗਾ ਦਿੱਤੀ ਗਈ ਹੈ। B C ਦੇ ਐਮਰਜੈਂਸੀ ਮੈਨੇਜਮੈਂਟ ਅਤੇ ਮੌਸਮ ਤਿਆਰੀ ਦੇ ਮੰਤਰੀ ਨੇ ਸਾਂਝਾ ਕੀਤਾ ਹੈ ਕਿ ਗਰਮੀਆਂ ਦੀ ਸ਼ੁਰੂਆਤ ਬੇਸ਼ੱਕ ਮੀਂਹ ਦੇ ਨਾਲ ਹੋਈ, ਪਰ ਗਰਮੀ ਤੇ ਜੰਗਲੀ ਅੱਗਾਂ ਦਾ ਖਤਰਾ ਜਿਹੜਾ ਉਹ ਤੇਜ਼ੀ ਨਾਲ ਵੱਧ ਰਿਹਾ ਹੈ। ਨਤੀਜੇ ਵਜੋਂ B C wild fire service ਸੂਬੇ ਭਰ ਦੇ ਵਿੱਚ ਕੈਂਪ ਫਾਇਰ ਤੇ ਪਾਬੰਦੀ ਲਗਾ ਰਹੀ ਹੈ। ਇਸ ਦਾ ਅਰਥ ਹੈ ਕਿ ਹੈਦਾ ਗੁਆਏ ਨੂੰ ਛੱਡ ਕੇ ਬ੍ਰਿਟਿਸ਼ ਕੋਲੰਬੀਆ ਦੇ ਹਰ ਜਗ੍ਹਾ ਤੇ ਹਰ ਕਿਸਮ ਦੀ ਖੁੱਲੀ ਅੱਗ ਬਿਨਾਂ ਪਰਮਿਸ਼ਨ ਵਾਲੀਆਂ ਨਿਯਮਤ ਅੱਗਾਂ ਤੋਂ ਇਲਾਵਾ ਮਨਾ ਹੋਣਗੀਆਂ। ਕੈਂਪ ਫਾਇਰ ਤੇ ਪਾਬੰਦੀਆਂ ਮਨੁੱਖੀ ਕਾਰਨਾਂ ਦੇ ਨਾਲ ਹੋਣ ਵਾਲੀਆਂ ਜੰਗਲੀ ਅੱਗਾਂ ਦੇ ਖਤਰੇ ਨੂੰ ਘਟਾਉਣ ਲਈ ਅਤਿ ਮਹੱਤਵਪੂਰਨ ਹੈ। ਸ਼ੁੱਕਰਵਾਰ ਸਵੇਰੇ ਛੇ ਵਜੇ ਤੱਕ ਸੂਬੇ ਭਰ ਵਿੱਚ ਇੱਕ ਸੌ ਪੰਜਾਹ ਜੰਗਲੀ ਅੱਗਾਂ ਲੱਗ ਰਹੀਆਂ ਸਨ। ਜੇ ਕੋਈ ਪਾਬੰਦੀ ਦੀ ਉਲੰਘਣਾ ਕਰਦਾ ਹੈ ਤਾਂ ਉਸ ਨੂੰ ਡਾਲਰ ਇੱਕ ਹਜ਼ਾਰ ਇੱਕ ਸੌ ਪੰਜਾਹ ਦਾ ਜੁਰਮਾਨਾ ਯਾਨੀ ਟਿਕਟ ਦਿੱਤੀ ਜਾ ਸਕਦੀ ਹੈ। ਜੁਰਮਾਨਾ ਵੀ ਦੇਣਾ ਪਵੇਗਾ। ਡਾਲਰ ਦਸ ਹਜ਼ਾਰ ਤੱਕ ਵੀ ਇਹ ਹੋ ਸਕਦਾ ਹੈ ਜਾਂ ਅਦਾਲਤ ਦੇ ਵਿੱਚ ਇੱਕ ਲੱਖ ਦਾ ਜੁਰਮਾਨਾ ਤੇ ਇੱਕ ਸਾਲ ਦੀ ਸਜ਼ਾ ਵੀ ਹੋ ਸਕਦੀ ਹੈ। ਨਿਊਜ਼ ਡੈਸਕ ਤੋਂ ਚੈਨਲ ਪੰਜਾਬੀ ਦੀ ਰਿਪੋਰਟ। ਮੌਂਟਰੀਅਲ ਦੇ ਵਿੱਚ ਇੱਕ ਅਜਿਹੀ ਕੰਜ਼ੰਪਸ਼ਨ ਸਾਈਟ ਦੇ ਨੇੜੇ ਤੇ ਇੱਕ ਪਾਰਕ ਦੀ ਫੇਰੀ ਦੇ ਦੌਰਾਨ ਪੀਅਰੇ ਪੋਲੀਵਰ ਨੇ ਇੱਕ ਬਿਆਨ ਜਾਰੀ ਕੀਤਾ। ਉਹਨਾਂ ਕਿਹਾ ਕਿ ਸਕੂਲ, ਖੇਡ ਦੇ ਮੈਦਾਨਾਂ ਤੇ ਹੋਰ ਕਿਤੇ ਵੀ ਜਿੱਥੇ ਵੀ ਉਹ ਅਜਿਹੀ ਜਨਤਾ ਨੂੰ ਦੇਖਦੇ ਨੇ ਜਿਹੜੇ ਕਿ ਨਸ਼ਾ ਕਰਦੇ ਪਾਏ ਜਾਂਦੇ ਨੇ, ਉਹਨਾਂ ਕਿਹਾ ਕਿ ਉਹ ਲੋਕਾਂ ਨੂੰ, ਆਮ ਜਨਤਾ ਨੂੰ ਖਤਰੇ ਦੇ ਵਿੱਚ ਪਾ ਰਹੇ ਨੇ ਤੇ ਉਹ ਸਕੂਲਾਂ ਦੇ ਨੇੜੇ ਤੇ ਹੋਰ ਥਾਵਾਂ ਦੇ ਉੱਤੇ ਅਜਿਹੀਆਂ ਕੰਜ਼ੰਪਸ਼ਨ ਸਾਈਟਾਂ ਨੂੰ ਬੰਦ ਕਰ ਦੇਣਗੇ ਤੇ ਨਾ ਹੀ ਭਵਿੱਖ ਵਿੱਚ ਇਹਨਾਂ ਲਈ ਕੋਈ ਫੰਡਿੰਗ ਵੀ ਜਾਰੀ ਕਰਨਗੇ। ਉਹਨਾਂ ਕਿਹਾ ਕਿ ਰੈਡੀਕਲ ਜਿਹੜੇ ਬਿਊਰੋਕਰੈਟਸ ਨੇ, ਉਹਨਾਂ ਨੂੰ ਕੋਈ ਅਧਿਕਾਰ ਨਹੀਂ ਹੈ ਕਿ ਉਹ ਜਿੱਥੇ ਚਾਹਣ ਉੱਥੇ ਨਸ਼ੇ ਦੇ ਡੇਰੇ ਖੋਲ੍ਹ ਲੈਣ। ਇਸੇ ਲਈ ਉਹਨਾਂ ਨੇ ਇਹ ਬਿਆਨ ਜਾਰੀ ਕੀਤਾ ਹੈ। ਹੋਰ ਕੀ ਕੁਝ ਕਿਹਾ ਪੀਅਰੇ ਪੋਲੀਵਰ ਨੇ ਇਸ ਮੌਕੇ, ਆਓ ਦੇਖਦੇ ਹਾਂ ਇਸ ਰਿਪੋਰਟ ਦੇ ਜ਼ਰੀਏ। ਕੰਜ਼ਰਵੇਟਿਵ ਲੀਡਰ ਪੀਅਰੇ ਪੋਲੀਵਰ ਨੇ ਕਿਹਾ ਹੈ ਕਿ ਨਿਰੀਖਣ ਕੀਤੀਆਂ ਖਪਤ ਵਾਲੀਆਂ ਸਾਈਟਾਂ ਸਿਰਫ ਡਰੱਗ ਡੇਨਸ ਹਨ, ਜਿਨ੍ਹਾਂ ਨੂੰ ਭਵਿੱਖ ਦੀ ਕੰਜ਼ਰਵੇਟਿਵ ਸਰਕਾਰ ਫੰਡ ਨਹੀਂ ਦੇਵੇਗੀ ਤੇ ਬੰਦ ਕਰਨ ਦੀ ਕੋਸ਼ਿਸ਼ ਕਰੇਗੀ। ਮੌਂਟਰੀਅਲ ਦੇ ਵਿੱਚ ਅਜਿਹੀ ਸਾਈਟ ਦੇ ਨੇੜੇ ਇੱਕ ਪਾਰਕ ਦੇ ਦੌਰੇ ਦੌਰਾਨ ਪੋਲੀਵਰ ਨੇ ਕਿਹਾ ਹੈ ਕਿ ਉਹ ਸਕੂਲਾਂ, ਖੇਡ ਦੇ ਮੈਦਾਨਾਂ ਤੇ ਹੋਰ ਕਿਤੇ ਵੀ ਜਿੱਥੇ ਉਹ ਜਨਤਾ ਨੂੰ ਖਤਰੇ ਵਿੱਚ ਪਾਉਂਦੇ ਨੇ ਦੇ ਨੇੜੇ ਸਾਰੀਆਂ ਥਾਵਾਂ ਨੂੰ ਬੰਦ ਕਰ ਦੇਣਗੇ। ਉਹਨਾਂ ਕਿਹਾ ਕਿ ਕੱਟੜਪੰਥੀ ਨੌਕਰਸ਼ਾਹਾਂ ਨੂੰ ਇਹ ਅਧਿਕਾਰ ਨਹੀਂ ਹੈ ਕਿ ਉਹ ਕਿਤੇ ਵੀ ਇਹਨਾਂ ਨਸ਼ਿਆਂ ਦੇ ਡੇਰੇ ਨੂੰ ਫੈਲਾਣ ਤੇ ਇਹਨਾਂ ਨੂੰ ਖੋਲ੍ਹਣ। ਵੈਨਕੂਵਰ ਵਿੱਚ ਵੀਹ ਸਾਲ ਤੋਂ ਵੱਧ ਸਮਾਂ ਪਹਿਲਾਂ ਨਿਰੀਖਣ ਕੀਤੀ ਗਈ ਇੰਡੈਕਸ਼ਨ ਸਾਈਟ ਖੋਲ੍ਹੀ ਗਈ ਸੀ। ਸਾਈਟ ਦਾ ਉਦੇਸ਼ ਸਿਖਲਾਈ ਪ੍ਰਾਪਤ ਸਟਾਫ ਦੀ ਨਿਗਰਾਨੀ ਹੇਠ ਲੋਕਾਂ ਨੂੰ ਨਸ਼ਿਆਂ ਦੀ ਵਰਤੋਂ ਕਰਨ ਦੀ ਆਗਿਆ ਦੇ ਕੇ ਓਵਰਡੋਜ਼ ਨੂੰ ਰੋਕਣ ਦੀ ਕੋਸ਼ਿਸ਼ ਕਰਨਾ ਹੈ। ਉਹ ਐਚ ਆਈ ਵੀ ਤੇ ਹੋਰ ਬਿਮਾਰੀਆਂ ਦੀਆਂ ਦਰਾਂ ਨੂੰ ਘਟਾਉਣ ਲਈ ਸਾਫ਼ ਸਪਲਾਈ ਤੱਕ ਪਹੁੰਚ ਵੀ ਪ੍ਰਦਾਨ ਕਰਦੇ ਨੇ। ਹੈਲਥ ਕੈਨੇਡਾ ਦਾ ਕਹਿਣਾ ਹੈ ਕਿ ਦੋ ਹਜ਼ਾਰ ਸੋਲਾਂ ਤੋਂ ਲੈ ਕੇ ਹੁਣ ਤੱਕ ਚਾਲੀ ਹਜ਼ਾਰ ਤੋਂ ਵੱਧ ਲੋਕ ਜ਼ਹਿਰੀਲੇ ਨਸ਼ੇ ਕਾਰਨ ਮਰ ਚੁੱਕੇ ਨੇ, ਜਦੋਂ ਏਜੰਸੀ ਨੇ ਇਹਨਾਂ ਅੰਕੜਿਆਂ ਨੂੰ ਟਰੈਕ ਕਰਨਾ ਸ਼ੁਰੂ ਕੀਤਾ ਹੈ। ਦੋ ਹਜ਼ਾਰ ਗਿਆਰਾਂ ਦੇ ਇੱਕ ਸੁਪਰੀਮ ਕੋਰਟ ਦੇ ਫੈਸਲੇ ਵਿੱਚ ਕਿਹਾ ਗਿਆ ਹੈ ਕਿ ਵੈਨਕੂਵਰ ਆਪਰੇਸ਼ਨ ਨੂੰ ਬੰਦ ਕਰਨ ਨਾਲ ਉਪਭੋਗਤਾਵਾਂ ਨੂੰ ਉਹਨਾਂ ਦੇ ਚਾਰਟਰ ਅਧਿਕਾਰਾਂ ਤੋਂ ਵਾਂਝਾ ਕੀਤਾ ਜਾਏਗਾ। ਪੋਲੀਵਰ ਨੇ ਕਿਹਾ ਹੈ ਕਿ ਇਤਿਹਾਸਕ ਫੈਸਲੇ ਦਾ ਮਤਲਬ ਹੈ ਇਹ ਨਹੀਂ ਹੈ ਕਿ ਨਿਗਰਾਨੀ ਵਾਲੀਆਂ ਦਵਾਈਆਂ ਦੀਆਂ ਸਾਈਟਾਂ ਬਿਨਾਂ ਕਿਸੇ ਪਾਬੰਦੀ ਦੇ ਕਿਤੇ ਵੀ ਕੰਮ ਕਰ ਸਕਦੀਆਂ ਨੇ। ਉਹਨਾਂ ਕਿਹਾ ਕਿ ਉਹ ਮੰਨਦੇ ਨੇ ਕਿ ਉਚਿਤ ਪਾਬੰਦੀਆਂ ਲਗਾਈਆਂ ਜਾ ਸਕਦੀਆਂ ਨੇ ਤਾਂ ਜੋ ਉਹਨਾਂ ਨੂੰ ਸਮੁਦਾਇ ਨੂੰ ਖਤਰੇ ਵਿੱਚ ਪਾਉਣ ਵਾਲੇ ਸਥਾਨਾਂ ਵਿੱਚ ਜਾਂ ਜਿੱਥੇ ਭਾਈਚਾਰਕ ਵਿਰੋਧ ਹੋਵੇ ਨੂੰ ਖੋਲ੍ਹਣ ਤੋਂ ਰੋਕਿਆ ਜਾ ਸਕੇ। ਪੋਲੀਵਰ ਸਟੀਫਨ ਹਾਰਪਰ ਦੀ ਕੰਜ਼ਰਵੇਟਿਵ ਸਰਕਾਰ ਦੇ ਮੈਂਬਰ ਸੀ, ਜਿਨ੍ਹਾਂ ਨੇ ਸੁਪਰੀਮ ਕੋਰਟ ਦੇ ਫੈਸਲੇ ਤੋਂ ਬਾਅਦ ਕਮਿਊਨਿਟੀਜ਼ ਐਕਟ ਨੂੰ ਪਾਸ ਕੀਤਾ ਸੀ। ਇਸ ਨੂੰ ਖੋਲ੍ਹਣ ਲਈ ਛੱਬੀ ਮਾਪਦੰਡਾਂ ਦੇ ਸੁਈਟਾਂ ਨੂੰ ਪੂਰਾ ਕਰਨ ਲਈ ਸੰਭਾਵੀ ਨਿਗਰਾਨੀ ਵਾਲੀਆਂ ਖਪਤ ਸਾਈਟਾਂ ਦੀ ਵੀ ਲੋੜ ਹੁੰਦੀ ਹੈ, ਜਿਵੇਂ ਕਿ ਅਪਰਾਧ ਦਰਾਂ ਨੂੰ ਟਰੈਕ ਕਰਨਾ ਤੇ ਡਾਕਟਰੀ ਸਬੂਤ ਪ੍ਰਦਾਨ ਕਰਨਾ। ਸੂਬਾਈ ਸਿਹਤ ਮੰਤਰੀਆਂ ਦੇ ਵੱਲੋਂ ਪੱਤਰ ਸੌਂਪਣ ਦੇ ਨਾਲ ਸਥਾਨਕ ਪੁਲਿਸ ਦੇ ਹੋਰ ਹਿੱਸੇਦਾਰੀ ਹੋਣਾ। ਉਸ ਕਾਨੂੰਨ ਨੂੰ ਵਿਰੋਧ ਪਾਰਟੀਆਂ ਦੇ ਸਿਹਤ ਸਮੂਹਾਂ ਦੁਆਰਾ ਅਜਿਹੀਆਂ ਸਾਈਟਾਂ ਨੂੰ ਖੋਲ੍ਹਣ ਤੋਂ ਜ਼ਰੂਰੀ ਤੌਰ ਤੇ ਰੋਕਣ ਲਈ ਬੈਨ ਕੀਤਾ ਗਿਆ ਸੀ। ਉਹਨਾਂ ਕਿਹਾ ਕਿ ਇਸ ਨੇ ਕਾਗਜ਼ੀ ਕਾਰਵਾਈ ਦੇ ਨਾਲ ਅਰਜ਼ੀ ਪ੍ਰਕਿਰਿਆ ਨੂੰ ਰੁਕਾਵਟ ਪਾਈ ਹੈ ਤੇ ਬੇਲੋੜੀਆਂ ਰੁਕਾਵਟਾਂ ਪੈਦਾ ਕੀਤੀਆਂ ਨੇ। ਕੰਜ਼ਰਵੇਟਿਵਾਂ ਨੇ ਦਲੀਲ ਦਿੱਤੀ ਹੈ ਕਿ ਜਨਤਕ ਸਿਹਤ ਤੇ ਜਨਤਕ ਸੁਰੱਖਿਆ ਵਿਚਕਾਰ ਸੰਤੁਲਨ ਬਣਾਉਣ ਦੇ ਲਈ ਕਾਨੂੰਨ ਦੀ ਲੋੜ ਸੀ। ਉਸ ਸਮੇਂ ਸਿਹਤ ਮੰਤਰੀ ਰੋਨਾ ਐਮਬਰੋਜ਼ ਨੇ ਕਿਹਾ ਕਿ ਉਹਨਾਂ ਦਾ ਇਰਾਦਾ ਪੁਲਿਸ ਤੇ ਮਾਪਿਆਂ ਨੂੰ ਆਪਣੀ ਗੱਲ ਕਹਿਣ ਦੀ ਇਜਾਜ਼ਤ ਦੇਣਾ ਸੀ, ਇਸ ਤੋਂ ਪਹਿਲਾਂ ਕਿ ਅਜਿਹੀਆਂ ਸਾਈਟਾਂ ਗੁਆਂਢ ਦੇ ਵਿੱਚ ਖੁੱਲ੍ਹ ਸਕਦੀਆਂ ਨੇ। ਦੋ ਹਜ਼ਾਰ ਪੰਦਰਾਂ ਵਿੱਚ ਚੁਣੇ ਜਾਣ ਤੋਂ ਬਾਅਦ ਲਿਬਰਲਾਂ ਨੇ ਓਵਰਡੋਜ਼ ਸੰਕਟ ਨੂੰ ਬਿਹਤਰ ਢੰਗ ਨਾਲ ਜਵਾਬ ਦੇਣ ਦੀ ਲੋੜ ਦਾ ਹਵਾਲਾ ਦਿੰਦੇ ਹੋਏ ਸਹੂਲਤਾਂ ਨੂੰ ਵਧੇਰੇ ਆਸਾਨੀ ਨਾਲ ਖੋਲ੍ਹਣ ਦੀ ਇਜਾਜ਼ਤ ਦੇਣ ਲਈ ਆਪਣਾ ਕਾਨੂੰਨ ਪਾਸ ਕੀਤਾ। ਹੈਲਥ ਕੈਨੇਡਾ ਦੇ ਅਨੁਸਾਰ ਹੁਣ ਉਨਤਾਲੀ ਨਿਰੀਖਣ ਕੀਤੀਆਂ ਖਪਤ ਸਾਈਟਾਂ ਹਨ ਤੇ ਦਸ ਹੋਰ ਖੁੱਲ੍ਹੀਆਂ ਐਪਲੀਕੇਸ਼ਨਾਂ ਨੇ। Ontario College of Family Physician ਨੇ ਵੀਰਵਾਰ ਨੂੰ ਕਿਹਾ ਹੈ ਕਿ ਓਨਟਾਰੀਓ ਦੇ ਵਿੱਚ ਹੁਣ ਦੋ ਦਸ਼ਮਲਵ ਪੰਜ ਮਿਲੀਅਨ ਲੋਕ ਅਜਿਹੇ ਨੇ ਜਿਨ੍ਹਾਂ ਦੇ ਕੋਲ ਫੈਮਿਲੀ ਡਾਕਟਰ ਨਹੀਂ ਹੈ। ਕਾਲਜ ਦੇ ਆਉਣ ਵਾਲੇ ਪ੍ਰੈਜ਼ੀਡੈਂਟ ਡਾਕਟਰ ਜੋਬਿਨ ਵਰਗੇਜ਼ ਨੇ ਕਿਹਾ ਹੈ ਕਿ ਛੇ ਮਹੀਨੇ ਪਹਿਲਾਂ ਜਾਰੀ ਕੀਤੇ ਅੰਕੜਿਆਂ ਦੇ ਵਿੱਚ ਇਹ ਇੱਕ ਲੱਖ ਸੱਠ ਹਜ਼ਾਰ ਤੋਂ ਵੱਧ ਲੋਕਾਂ ਦਾ ਵਾਧਾ ਹੈ। ਡਾਕਟਰ ਵਰਗੇਜ਼, ਜੋ ਕਿ ਬਰੈਂਪਟਨ ਵਿਖੇ ਇੱਕ ਫੈਮਿਲੀ ਡਾਕਟਰ ਨੇ, ਉਹਨਾਂ ਨੇ ਕਿਹਾ ਹੈ ਕਿ ਇਹ ਬਹੁਤ ਹੀ ਚਿੰਤਾਜਨਕ ਗੱਲ ਹੈ। ਇਸ ਦਾ ਮਤਲਬ ਹੈ ਕਿ ਲੋਕਾਂ ਦੀ ਵਾਕ ਇਨ ਕਲੀਨਿਕਾਂ, ਅਰਜੈਂਟ ਕੇਅਰ, ਐਮਰਜੈਂਸੀ ਵਿਭਾਗਾਂ ਦੇ ਵੱਲ ਮੁੜਨ ਦੀ ਕੋਈ ਸੰਭਾਵਨਾ ਨਹੀਂ ਹੈ, ਜਿੱਥੇ ਉਹ ਹਰ ਵਾਰ ਇੱਕ ਨਵੇਂ ਡਾਕਟਰ ਨੂੰ ਮਿਲਣਗੇ ਤੇ ਟੁਕੜਿਆਂ ਦੇ ਵਿੱਚ ਇਲਾਜ ਕਰਾਉਣਗੇ। ਕਾਲਜ ਨੇ ਇਹ ਵੀ ਕਿਹਾ ਹੈ ਕਿ ਇਹ ਅੰਕੜੇ ਖੋਜ firm Inspire Primary Health Care ਦੁਆਰਾ ਸਤੰਬਰ ਦੋ ਹਜ਼ਾਰ ਤੇਈ ਦੇ ਵਿੱਚ ਇਕੱਠੇ ਕੀਤੇ ਗਏ ਤਾਜ਼ਾ ਅੰਕੜਿਆਂ ਤੋਂ ਆਏ ਨੇ। ਇਹ ਡੇਟਾ ਹਰ ਛੇ ਮਹੀਨਿਆਂ ਦੇ ਵਿੱਚ ਅਪਡੇਟ ਕੀਤਾ ਜਾਂਦਾ ਹੈ ਤੇ ਉਹਨਾਂ ਲੋਕਾਂ ਨੂੰ ਫੈਮਿਲੀ ਡਾਕਟਰ ਨਾ ਹੋਣ ਦੇ ਰੂਪ ਦੇ ਵਿੱਚ ਗਿਣਿਆ ਜਾਂਦਾ ਹੈ ਜਿੱਥੇ ਉਹਨਾਂ ਨੂੰ ਕਿਸੇ ਖਾਸ ਡਾਕਟਰ ਜਾਂ ਕਮਿਊਨਿਟੀਜ਼ ਹੈਲਥ ਸੈਂਟਰ ਦੇ ਨਾਲ ਸੂਚੀਬੱਧ ਨਹੀਂ ਕੀਤਾ ਗਿਆ ਹੋਵੇ ਜੋ ਉਹਨਾਂ ਨੂੰ ਨਿਰੰਤਰ ਹੈਲਥ ਕੇਅਰ ਪ੍ਰਦਾਨ ਕਰਦਾ ਹੋਵੇ। ਇਸ ਦੇ ਵਿੱਚ ਉਹ ਲੋਕ ਵੀ ਸ਼ਾਮਿਲ ਨੇ ਜੋ ਵਾਕ ਇਨ ਕਲੀਨਿਕਾਂ ਤੇ ਐਮਰਜੈਂਸੀ ਵਿਭਾਗਾਂ ਤੋਂ ਹੈਲਥ ਕੇਅਰ ਪ੍ਰਾਪਤ ਕਰਦੇ ਨੇ ਤੇ ਨਾਲ ਹੀ ਉਹ ਲੋਕ ਜੋ ਪ੍ਰਾਇਮਰੀ ਕੇਅਰ ਦੀ ਬਿਲਕੁਲ ਵੀ ਵਰਤੋਂ ਨਹੀਂ ਕਰਦੇ। ਓਨਟਾਰੀਓ ਦੇ ਸਿਹਤ ਮੰਤਰੀ ਸਿਲਵੀਆ ਜੋਨਸ ਦੇ ਬੁਲਾਰਨ ਜਿਹੜੇ ਨੇ, ਉਹਨਾਂ ਕਿਹਾ ਹੈ ਕਿ ਸੂਬਾ ਲਗਭਗ ਨੱਬੇ ਫੀਸਦ ਓਨਟਾਰੀਓ ਨਿਵਾਸੀਆਂ ਦੇ ਕੋਲ ਫੈਮਿਲੀ ਡਾਕਟਰ ਹੋਣ ਦੇ ਨਾਲ-ਨਾਲ ਹੈਲਥ ਕੇਅਰ ਸਟਾਫ ਅਤੇ ਪ੍ਰਸ਼ਾਸਕੀ ਅਕੇਵੇਂ ਦੇ ਨਾਲ ਨਜਿੱਠਣ ਦੇ ਤਰੀਕਿਆਂ ਦੇ ਵਿੱਚ ਨਿਵੇਸ਼ ਕਰਨ ਦੇ ਵਿੱਚ ਦੇਸ਼ ਵਿੱਚ ਸਭ ਤੋਂ ਮੋਹਰੀ ਨੇ। ਓਨਟਾਰੀਓ ਤੁਰੰਤ ਤਬਦੀਲੀਆਂ ਨੂੰ ਲਾਗੂ ਕਰ ਸਕਦਾ ਹੈ ਤਾਂ ਜੋ ਫੈਮਿਲੀ ਡਾਕਟਰ ਅਤੇ ਮਰੀਜ਼ ਤੁਰੰਤ ਪ੍ਰਭਾਵ ਮਹਿਸੂਸ ਕਰ ਸਕਣ। ਕਾਲਜ ਨੇ ਇੱਕ ਵੱਖਰੇ ਅਧਿਐਨ ਦੇ ਨਤੀਜੇ ਵੀ ਜਾਰੀ ਕੀਤੇ, ਜਿਸ ਦੇ ਵਿੱਚ ਪਾਇਆ ਗਿਆ ਕਿ ਓਨਟਾਰੀਓ ਦੇ ਵਿੱਚ ਛੇ ਲੱਖ ਸੱਤਰ ਹਜ਼ਾਰ ਲੋਕਾਂ ਨੂੰ ਆਪਣੇ ਫੈਮਿਲੀ ਡਾਕਟਰ ਨੂੰ ਮਿਲਣ ਲਈ ਪੰਜਾਹ ਕਿਲੋਮੀਟਰ ਤੋਂ ਵੱਧ ਦਾ ਸਫ਼ਰ ਕਰਨਾ ਪੈਂਦਾ ਹੈ ਤੇ ਇਹ ਰਿਸਰਚ ਟੋਰਾਂਟੋ ਦੇ ਸੈਂਟ ਮਾਈਕਲ ਹਸਪਤਾਲ ਦੀ ਅਪਸਟ੍ਰੀਮ ਲੈਬ ਦੁਆਰਾ ਜਿਹੜਾ ਕੀਤਾ ਗਿਆ ਸੀ। ਕੈਨੇਡਾ ਦੇ ਵਿੱਚ ਅੰਤਰਰਾਸ਼ਟਰੀ ਸਟੱਡੀ ਵੀਜ਼ੇ ਦੇ ਵਿੱਚ ਜ਼ਿਕਰਯੋਗ ਵਾਧਾ ਦੇਖਣ ਨੂੰ ਮਿਲ ਰਿਹਾ ਹੈ। ਕੈਨੇਡਾ ਦੀ ਸਰਕਾਰ ਨੇ ਭਾਵੇਂ ਕਿਹਾ ਕਿ ਉਸ ਦਾ ਉਦੇਸ਼ ਦੇਸ਼ ਦੇ ਵਿੱਚ ਦਾਖਲ ਹੋਣ ਵਾਲੇ ਅਸਥਾਈ ਨਿਵਾਸੀਆਂ ਦੀ ਗਿਣਤੀ ਨੂੰ ਘਟਾਉਣਾ ਹੈ, ਪਰ ਇਸ ਸਾਲ ਦੇ ਪਹਿਲੇ ਚਾਰ ਮਹੀਨਿਆਂ ਵਿੱਚ ਸਟੱਡੀ ਪਰਮਿਟ ਪ੍ਰਾਪਤ ਕਰਨ ਵਾਲੇ ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਗਿਣਤੀ ਦੇ ਵਿੱਚ ਵਾਧਾ ਹੋਇਆ ਹੈ। ਆਸਰਾ ਦੇਣ ਦੀ ਸਮਰੱਥਾ ਦੇ ਸੰਕਟ ਨੇ ਜਸਟਿਨ ਟਰੂਡੋ ਸਰਕਾਰ ਦੀ ਲੋਕਪ੍ਰਿਯਤਾ ਨੂੰ ਨਕਾਰਾਤਮਕ ਤੌਰ ਦੇ ਉੱਤੇ ਪ੍ਰਭਾਵਿਤ ਕੀਤਾ ਹੈ। ਇਸ ਦੇ ਲਈ ਅੰਤਰਰਾਸ਼ਟਰੀ ਵਿਦਿਆਰਥੀਆਂ ਦੇ ਵਾਂਗ ਅਸਥਾਈ ਨਿਵਾਸੀਆਂ ਦੇ ਦਾਖਲੇ ਨੂੰ ਘਟਾਉਣ ਦੇ ਲਈ ਉਪਾਵਾਂ ਦਾ ਐਲਾਨ ਕੀਤਾ ਗਿਆ ਸੀ। ਹਾਲਾਂਕਿ Immigration, Refugees and Citizenship Canada ਦੇ ਅੰਕੜਿਆਂ ਦੇ ਅਨੁਸਾਰ ਦੋ ਹਜ਼ਾਰ ਤੇਈ ਦੀ ਇਸ ਮਿਆਦ ਦੇ ਮੁਕਾਬਲੇ ਇਸ ਸਾਲ ਜਨਵਰੀ ਅਤੇ ਅਪ੍ਰੈਲ ਦੇ ਵਿਚਕਾਰ ਇਹ ਗਿਣਤੀ ਅਸਲ ਦੇ ਵਿੱਚ ਵਧੀ ਹੈ। ਪਿਛਲੇ ਸਾਲ ਇਹਨਾਂ ਚਾਰ ਮਹੀਨਿਆਂ ਦੇ ਦੌਰਾਨ ਜਾਰੀ ਕੀਤੇ ਗਏ ਕੁੱਲ ਸਟੱਡੀ ਪਰਮਿਟ ਇੱਕ ਲੱਖ ਪੈਂਹਠ ਹਜ਼ਾਰ ਅੱਠ ਸੌ ਪੰਜ ਸਨ ਅਤੇ ਦੋ ਹਜ਼ਾਰ ਚੌਵੀ ਦੇ ਵਿੱਚ ਵੱਧ ਕੇ ਇੱਕ ਲੱਖ ਸਤਾਸੀ ਹਜ਼ਾਰ ਪੰਜ ਸੌ ਦਸ ਹੋ ਗਏ। ਇਹ ਵੀਜ਼ਾ ਪ੍ਰਾਪਤ ਕਰਨ ਵਾਲੇ ਭਾਰਤੀ ਵਿਦਿਆਰਥੀਆਂ ਦੀ ਗਿਣਤੀ ਵੀ ਇਸ ਸਮੇਂ ਦੇ ਦੌਰਾਨ ਬਹੱਤਰ ਹਜ਼ਾਰ ਸੱਤ ਸੌ ਪੰਜਾਹ ਤੋਂ ਵੱਧ ਕੇ ਇਕਿਆਸੀ ਹਜ਼ਾਰ ਦੋ ਸੌ ਸੱਠ ਹੋ ਗਈ ਹੈ, ਜੋ ਕੁੱਲ ਦੇ ਲਗਭਗ ਤਰਤਾਲੀ ਫੀਸਦੀ ਤੇ ਸਥਿਰ ਰਹੀ। ਕੈਨੇਡਾ ਦੇ ਵੱਲੋਂ ਦੋ ਹਜ਼ਾਰ ਤੇਈ ਦੇ ਵਿੱਚ ਜਾਰੀ ਕੀਤੇ ਗਏ ਕੁੱਲ ਅਠਾਹਠ ਲੱਖ ਚੌਵੀ ਹਜ਼ਾਰ ਤਿੰਨ ਸੌ ਪੰਜ ਸਟੱਡੀ ਪਰਮਿਟਾਂ ਦੇ ਵਿੱਚੋਂ ਦੋ ਲੱਖ ਅਠੱਤਰ ਹਜ਼ਾਰ ਤਿੰਨ ਸੌ ਪੈਂਤੀ ਭਾਰਤੀ ਵਿਦਿਆਰਥੀ ਸਨ। ਦੋ ਹਜ਼ਾਰ ਚੌਵੀ ਦੇ ਵਿੱਚ ਹੁਣ ਤੱਕ ਕੈਨੇਡਾ ਨੇ ਦੋ ਲੱਖ ਸੋਲਾਂ ਹਜ਼ਾਰ ਛੇ ਸੌ ਵੀਹ ਸਟੱਡੀ ਪਰਮਿਟ ਜਾਰੀ ਕੀਤੇ ਨੇ, ਜਿਨ੍ਹਾਂ ਦੇ ਵਿੱਚੋਂ ਇਕਾਨਵੇਂ ਹਜ਼ਾਰ ਪੰਜ ਸੌ ਦਸ ਭਾਰਤੀਆਂ ਨੇ ਪ੍ਰਾਪਤ ਕੀਤੇ ਨੇ। ਜਨਵਰੀ ਦੇ I R C ਨੇ ਐਲਾਨ ਕੀਤਾ ਹੈ ਕਿ ਉਹ ਅੰਤਰਰਾਸ਼ਟਰੀ ਵਿਦਿਆਰਥੀਆਂ ਦੇ ਲਈ ਅਧਿਐਨ ਪਰਮਿਟਾਂ ਦੇ ਲਈ ਸਵੀਕਾਰ ਕੀਤੀਆਂ ਅਰਜ਼ੀਆਂ ਦੀ ਸੰਖਿਆ ਤੇ ਇੱਕ ਇਨਟੇਕ ਕੈਪ ਲਾਗੂ ਕਰੇਗੀ, ਜਿਸ ਦੇ ਨਤੀਜੇ ਦੇ ਵਜੋਂ ਦੋ ਹਜ਼ਾਰ ਤੇਈ ਦੇ ਮੁਕਾਬਲੇ ਇਸ ਸਾਲ ਇਹਨਾਂ ਸੰਖਿਆਵਾਂ ਦੇ ਵਿੱਚ ਪੈਂਤੀ ਫੀਸਦੀ ਦੀ ਕਮੀ ਆਉਣ ਦੀ ਉਮੀਦ ਹੈ। I R C ਨੇ ਉਸ ਸਮੇਂ ਇੱਕ ਰਿਲੀਜ਼ ਦੇ ਵਿੱਚ ਕਿਹਾ, ਦੋ ਹਜ਼ਾਰ ਚੌਵੀ ਦੇ ਲਈ ਇਸ ਕੈਪ ਦੇ ਨਤੀਜੇ ਵਜੋਂ ਲਗਭਗ ਤਿੰਨ ਲੱਖ ਸੱਠ ਹਜ਼ਾਰ ਪ੍ਰਵਾਨਿਤ ਅਧਿਐਨ ਪਰਮਿਟ ਹੋਣ ਦੀ ਉਮੀਦ ਹੈ, ਜੋ ਕਿ ਦੋ ਹਜ਼ਾਰ ਤੇਈ ਤੋਂ ਪੈਂਤੀ ਫੀਸਦੀ ਦੀ ਕਮੀ ਹੈ। ਇੱਕੀ ਮਾਰਚ ਨੂੰ ਇਮੀਗ੍ਰੇਸ਼ਨ, ਸ਼ਰਨਾਰਥੀ ਅਤੇ ਸਿਟੀਜ਼ਨਸ਼ਿਪ ਮੰਤਰੀ ਮਾਰਕ ਮਿਲਰ ਨੇ ਸਰਕਾਰ ਦੇ ਟੀਚੇ ਦਾ ਐਲਾਨ ਕੀਤਾ ਕਿ ਅਗਲੇ ਤਿੰਨ ਸਾਲਾਂ ਦੇ ਵਿੱਚ ਸਾਡੇ ਅਸਥਾਈ ਨਿਵਾਸੀਆਂ ਦੀ ਆਬਾਦੀ ਨੂੰ ਪੰਜ ਫੀਸਦੀ ਤੱਕ ਘਟਾਇਆ ਜਾਏਗਾ। ਇਸ ਸਾਲ ਕਮੀ ਆਵੇਗੀ ਜਾਂ ਨਹੀਂ, ਇਹ ਦੇਖਣਾ ਬਾਕੀ ਹੈ। ਹਾਲਾਂਕਿ ਮਈ ਦੇ ਵਿੱਚ ਗਿਣਤੀ ਥੋੜ੍ਹੀ ਘਟ ਗਈ ਹੈ। ਦੋ ਹਜ਼ਾਰ ਤੇਈ ਦੇ ਵਿੱਚ ਕੁੱਲ ਚੌਂਤੀ ਹਜ਼ਾਰ ਚਾਰ ਸੌ ਤੋਂ ਘਟ ਕੇ ਤੀਹ ਹਜ਼ਾਰ ਚਾਰ ਸੌ ਨੱਬੇ ਹੋ ਗਈ ਹੈ। ਨਾਲ ਹੀ ਸਟੱਡੀ ਪਰਮਿਟ ਪ੍ਰਾਪਤ ਕਰਨ ਵਾਲੇ ਭਾਰਤੀ ਵਿਦਿਆਰਥੀਆਂ ਦੀ ਗਿਣਤੀ ਵੀ ਤੇਰਾਂ ਹਜ਼ਾਰ ਪਚਵੰਜਾ ਤੋਂ ਘਟ ਕੇ ਦਸ ਹਜ਼ਾਰ ਪੰਜ ਸੌ ਸੱਠ ਰਹਿ ਗਈ ਸੀ। ਕੈਨੇਡਾ ਦੇ ਵਿੱਚ ਵਧੀ ਹੋਈ ਕਾਸਟ ਆਫ ਲਿਵਿੰਗ ਅਤੇ ਹਾਊਸਿੰਗ ਸੰਕਟ ਨੂੰ ਬਹੁਤ ਸਾਰੇ ਲੋਕ ਜ਼ਿਆਦਾ ਨੰਬਰ ਦੇ ਵਿੱਚ ਹੋਈ ਇਮੀਗ੍ਰੇਸ਼ਨ ਨੂੰ ਦੱਸ ਰਹੇ ਨੇ, ਪਰ ਫੈਡਰਲ ਸਰਕਾਰ ਇਸ ਕਾਰਨ ਕੈਨੇਡੀਅਨਸ ਦੀ ਨਾਰਾਜ਼ਗੀ ਦਾ ਸਾਹਮਣਾ ਕਰ ਰਹੀ ਹੈ। ਸਰੀ ਆਰਸੀਐਮਪੀ ਦਾ ਕਹਿਣਾ ਹੈ ਕਿ ਚਾਰ ਰਿਹਾਇਸ਼ਾਂ ਤੇ ਸਟੋਰੇਜ ਯੂਨਿਟ ਦੀ ਹਾਲੀਆ ਤਲਾਸ਼ੀ ਦੇ ਨਤੀਜੇ ਵਜੋਂ ਨਸ਼ੀਲੇ ਪਦਾਰਥ, ਹਥਿਆਰ, ਵਾਹਨ ਤੇ ਡਾਲਰ ਇੱਕ ਲੱਖ ਤੋਂ ਵੱਧ ਨਕਦ ਜ਼ਬਤ ਕੀਤੇ ਗਏ ਨੇ। ਸਰੀ ਆਰਸੀਐਮਪੀ ਡਰੱਗ ਯੂਨਿਟ ਨੇ ਐਲਾਨ ਕੀਤਾ ਹੈ ਕਿ ਕਈ ਸਰਚ ਵਾਰੰਟਾਂ ਨੂੰ ਲਾਗੂ ਕਰਨ ਦੇ ਨਾਲ ਕਈ ਮਹੀਨਿਆਂ ਦੀ ਜਾਂਚ ਤੋਂ ਬਾਅਦ ਇੱਕ ਨਸ਼ਾ ਤਸਕਰੀ ਸਮੂਹ ਦੇ ਨਾਲ ਜੁੜੇ ਛਾਪੇ ਤੇ ਚਾਰ ਗ੍ਰਿਫਤਾਰੀਆਂ ਹੋਈਆਂ। ਅ, ਅਗਸਤ ਦੋ ਹਜ਼ਾਰ ਤੇਈ ਦੇ ਵਿੱਚ ਸਰੀ ਆਰਸੀਐਮਪੀ ਯੂਨਿਟ ਨੇ ਇੱਕ ਡਰੱਗ ਤਸਕਰੀ ਸਮੂਹ ਦੀ ਜਾਂਚ ਸ਼ੁਰੂ ਕੀਤੀ, ਜੋ ਮੰਨਿਆ ਜਾਂਦਾ ਹੈ ਕਿ ਸਰੀ ਤੋਂ ਬਾਹਰ ਕੰਮ ਕਰ ਰਿਹਾ ਸੀ। ਪੁਲਿਸ ਦਾ ਕਹਿਣਾ ਹੈ ਕਿ ਇੱਕ ਖੋਜ ਪਿਛਲੇ ਸਾਲ ਅਕਤੂਬਰ ਦੇ ਵਿੱਚ ਹੋਈ ਸੀ ਤੇ ਚਾਰ ਹੋਰ ਜਨਵਰੀ ਦੋ ਹਜ਼ਾਰ ਚੌਵੀ ਦੇ ਅਖੀਰ ਵਿੱਚ ਹੋਈਆਂ ਸਨ। ਸਰਚ ਕੀਤੇ ਗਏ ਟਿਕਾਣਿਆਂ ਦੇ ਵਿੱਚ ਸਰੀ ਵਿੱਚ ਇੱਕ ਸੌ ਚੁਰਾਸੀ ਸਟਰੀਟ, ਅਠਾਹਠ ਐਵੇਨਿਊ ਤੇ ਇੱਕ ਸੌ ਬਵੰਜਾ ਸਟਰੀਟ ਦੇ ਉੱਤੇ ਕੋਕਿਟਲਮ ਦੇ ਵਿੱਚ ਕੈਲੀ ਐਵੇਨਿਊ ਸਥਿਤ ਰਿਹਾਇਸ਼ਾਂ ਸ਼ਾਮਿਲ ਸਨ। ਕੋਕਿਟਲਮ ਦੇ ਵਿੱਚ ਕਿੰਗਸਵੇ ਐਵੇਨਿਊ ਤੇ ਇੱਕ ਸਟੋਰੇਜ ਯੂਨਿਟ ਦੀ ਵੀ ਤਲਾਸ਼ੀ ਲਈ ਗਈ। ਦੋ ਦਸ਼ਮਲਵ ਪੰਜ ਕਿਲੋਗ੍ਰਾਮ ਇੱਥੇ ਮੈਥਾਮਫੈਟਾਮਾਈਨ, ਇੱਕ ਦਸ਼ਮਲਵ ਪੰਜ ਕਿਲੋਗ੍ਰਾਮ ਜਿਹੜੀ ਹੈ ਉਹ ਕੋਕੇਨ, ਚਾਰ ਸੌ ਤੀਹ ਦੇ ਗ੍ਰਾਮ ਕੁਝ ਹੋਰ ਨਸ਼ੀਲੀਆਂ ਦਵਾਈਆਂ ਜਿਵੇਂ ਕਿ ਫਲੋਰੋਫੈਂਟਨਿਲ ਤੇ ਇੱਕ ਲੱਖ ਸੋਲਾਂ ਹਜ਼ਾਰ ਕੈਸ਼ ਬਰਾਮਦ ਹੋਇਆ ਤੇ ਹੋਰ ਵੀ ਕਈ ਚੀਜ਼ਾਂ ਇੱਥੋਂ ਮਿਲੀਆਂ ਨੇ। ਔਰ ਕਈ ਕਿਹਾ ਜਾ ਰਿਹਾ ਕਿ ਅ, ਚਾਰ ਜਿਹੜੇ ਨੇ, ਛੇ ਦੇ ਕਰੀਬ ਛੇ ਫਾਇਰ ਆਰਮਸ ਤੇ ਚਾਰ ਹੀ ਵਹੀਕਲ ਮਿਲੇ ਨੇ। ਔਰ ਦੋ ਹਜ਼ਾਰ ਚੌਵੀ ਦੀ ਜਿਹੜੀ ਰੇਂਜ ਰੋਵਰ ਮੰਨੀ ਜਾ ਰਹੀ ਹੈ ਇੱਕ, ਦੋ ਹਜ਼ਾਰ ਉੱਨੀ ਦੇ ਵਿੱਚ ਇੱਕ ਐਕਿਊਰਾ ਆਰ ਡੀ ਐਕਸ, ਦੋ ਹਜ਼ਾਰ ਚੌਦਾਂ ਡੌਜ ਕਾਰ ਤੇ ਦੋ ਹਜ਼ਾਰ ਚਾਰ ਦੀ ਫੋਰਡ ਜਿਹੜੀ ਹੈ ਐਫ ਤਿੰਨ ਸੌ ਪੰਜਾਹ ਮਿਲੀ ਹੈ। ਤੇ ਇਸ ਦੇ ਨਾਲ ਹੀ ਅ, ਸਰਬਜੀਤ ਸੰਘਾ ਨੇ ਕਿਹਾ ਕਿ ਇਹ ਮੰਨਿਆ ਜਾਂਦਾ ਹੈ ਕਿ ਇਹ ਸਮੂਹ ਸਰੀ, ਲੈਂਗਲੇ ਤੇ ਕੋਕਿਟਲਮ ਦੇ ਵਿੱਚ ਕੋਕੇਨ, ਮੈਥਾਫੈਟਾਮਾਈਨ ਤੇ ਫਲੋਕੋਫੈਂਟਨਿਲ ਜਿਹੜੀ ਹੈ ਉਸ ਤੇ G H B ਦੇ ਨਾਲ ਸਟਰੀਟ ਲੈਵਲ ਡਰੱਗ ਤਸਕਰਾਂ ਨੂੰ ਸਪਲਾਈ ਕਰ ਰਿਹਾ ਸੀ। ਗਰੁੱਪ ਇੰਸ਼ੋਰੈਂਸ ਕੀ ਹੁੰਦੀ ਹੈ, ਆਓ ਜਾਣਦੇ ਹਾਂ A M C insurance ਤੋਂ। ਨਾਟੋ ਸਮਿਟ ਦੌਰਾਨ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਅਤੇ ਉਹਨਾਂ ਦੀ ਟੀਮ ਨੂੰ ਅਮਰੀਕੀ ਲਾਅ ਮੇਕਰਾਂ ਦਾ ਡਿਫੈਂਸ ਫੰਡਿੰਗ ਦੇ ਮੁੱਦੇ ਤੇ ਕਾਫੀ ਦਬਾਅ ਦਾ ਸਾਹਮਣਾ ਕਰਨਾ ਪਿਆ, ਜਿੱਥੇ ਪ੍ਰਧਾਨ ਮੰਤਰੀ ਦੇ ਨਾਲ ਹੋਈਆਂ ਮੀਟਿੰਗਾਂ ਤੋਂ ਬਾਅਦ ਹਾਊਸ ਦੇ ਲੀਡਰ ਨੇ ਸੋਸ਼ਲ ਮੀਡੀਆ ਦੇ ਉੱਤੇ ਇੰਟਰਵਿਊਜ਼ ਦੇ ਦੌਰਾਨ ਕੈਨੇਡਾ ਨੂੰ ਡਿਫੈਂਸ ਫੰਡਿੰਗ ਸੰਬੰਧੀ ਨਾਟੋ ਦੀਆਂ ਸ਼ਰਤਾਂ ਪੂਰੀਆਂ ਕਰਨੀਆਂ ਚਾਹੀਦੀਆਂ ਹਨ, ਇਹ ਗੱਲ ਕਹੀ। ਔਰ ਕੈਨੇਡਾ ਦੀ ਮੁੱਖ ਵਿਰੋਧੀ ਧਿਰ ਦੇ ਲੀਡਰ ਪੀਅਰੇ ਪੋਲੀਵਰ ਨੇ ਨਾਟੋ ਸਮਿਟ ਦੇ ਵਿੱਚ ਕੈਨੇਡਾ ਦੇ ਅਲੱਗ-ਥਲੱਗ ਪੈਣ ਤੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਤੇ ਵੱਡਾ ਹਮਲਾ ਬੋਲਿਆ। ਪੋਲੀਵਰ ਨੇ ਕਿਹਾ ਕਿ ਨਾਟੋ ਸਹਿਯੋਗੀਆਂ ਨੇ ਟਰੂਡੋ ਨੂੰ ਹਿਊਮਨ ਪਿਨਾਟਾ ਦੀ ਤਰ੍ਹਾਂ ਟਰੀਟ ਕੀਤਾ, ਯਾਨੀ ਉਹਨਾਂ ਨੂੰ ਖਾਸ ਮਹੱਤਵ ਨਹੀਂ ਮਿਲਿਆ। ਟਰੂਡੋ ਤੇ ਹਮਲਾ ਬੋਲਦਿਆਂ ਕੰਜ਼ਰਵੇਟਿਵ ਲੀਡਰ ਨੇ ਕਿਹਾ ਕਿ ਲਿਬਰਲ ਸਰਕਾਰ ਦੇ ਸ਼ਾਸਨ ਦੇ ਵਿੱਚ ਕੈਨੇਡਾ ਨੇ ਅੰਤਰਰਾਸ਼ਟਰੀ ਮੰਚ ਤੇ ਆਪਣੀ ਸਾਖ ਗਵਾ ਦਿੱਤੀ ਹੈ ਤੇ ਟਰੂਡੋ ਆਪਣੇ ਕਿਸੇ ਕੰਮ ਨੂੰ ਸਿਰੇ ਚੜਾਏ ਬਿਨਾਂ ਦੁਨੀਆ ਨੂੰ ਲੈਕਚਰ ਦੇ ਰਹੇ ਨੇ। ਪੀਐਮ ਜਸਟਿਨ ਟਰੂਡੋ ਨੇ ਵੀਰਵਾਰ ਵਾਸ਼ਿੰਗਟਨ ਡੀਸੀ ਦੇ ਵਿੱਚ ਨਾਟੋ ਸੰਮੇਲਨ ਦੇ ਆਖਰੀ ਦਿਨ ਇਹ ਐਲਾਨ ਕੀਤਾ ਸੀ ਕਿ ਕੈਨੇਡਾ ਨੂੰ ਦੋ ਹਜ਼ਾਰ ਬੱਤੀ ਤੱਕ ਡਿਫੈਂਸ ਤੇ ਨਾਟੋ ਦੇ ਟਾਰਗੇਟ ਨੂੰ ਪੂਰਾ ਕਰਨ ਦੀ ਪੂਰੀ ਉਮੀਦ ਹੈ। ਇਸ ਤੇ ਪੋਲੀਵਰ ਨੇ ਕਿਹਾ ਕਿ ਟਰੂਡੋ ਹੋਰ ਕੁਝ ਨਹੀਂ, ਸਿਰਫ ਨਾਟੋ ਸਹਿਯੋਗੀਆਂ ਦੇ ਵਿੱਚ ਆਪਣੀ ਸਾਖ ਬਚਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਪ੍ਰਧਾਨ ਮੰਤਰੀ ਨੇ ਇਸ ਦਾ ਕੋਈ ਰੋਡ ਮੈਪ ਨਹੀਂ ਦਿੱਤਾ ਕਿ ਕੈਨੇਡਾ ਇਸ ਟਾਰਗੇਟ ਦੇ ਉੱਤੇ ਕਿਵੇਂ ਪਹੁੰਚੇਗਾ। ਗੌਰਤਲਬ ਹੈ ਕਿ ਦੋ ਹਜ਼ਾਰ ਚੌਦਾਂ ਦੇ ਵਿੱਚ ਨਾਟੋ ਮੈਂਬਰਾਂ ਨੇ ਆਪਣੀ ਜੀ ਡੀ ਪੀ ਦਾ ਦੋ ਫੀਸਦੀ ਡਿਫੈਂਸ ਤੇ ਖਰਚ ਦਾ ਟੀਚਾ ਤੈਅ ਕੀਤਾ ਸੀ, ਪਰ ਕੈਨੇਡਾ ਇੱਕ ਵਾਰ ਵੀ ਇਹ ਟਾਰਗੇਟ ਪੂਰਾ ਨਹੀਂ ਕਰ ਸਕਿਆ। ਬੇਸ਼ੱਕ ਕੈਨੇਡਾ ਤੇ ਡਿਫੈਂਸ ਸਪੈਂਡਿੰਗ ਵਧਾਉਣ ਦੇ ਲਈ ਲਗਾਤਾਰ ਦਬਾਅ ਪੈ ਰਿਹਾ ਸੀ, ਪਰ ਕੈਨੇਡਾ ਦਾ ਪੱਖ ਸੀ ਕਿ ਡਾਲਰ ਵੈਲਿਊ ਅਤੇ ਜੀਡੀਪੀ ਦੇ ਆਕਾਰ ਅਨੁਸਾਰ ਮੁਲਕ ਪਹਿਲਾਂ ਹੀ ਬਹੁਤ ਪੈਸਾ ਜਿਹੜਾ ਉਹ ਡਿਫੈਂਸ ਤੇ ਖਰਚ ਕਰ ਰਿਹਾ ਹੈ। ਡਿਫੈਂਸ ਪਾਲਿਸੀ ਜੋ ਸਰਕਾਰ ਨੇ ਸਾਂਝੀ ਕੀਤੀ, ਉਸ ਦੇ ਵਿੱਚ ਦੋ ਹਜ਼ਾਰ ਤੀਹ ਤੱਕ ਜੀਡੀਪੀ ਦਾ ਇੱਕ ਦਸ਼ਮਲਵ ਪਚੱਤਰ ਫੀਸਦ ਖਰਚਣ ਦੀ ਯੋਜਨਾ ਸੀ, ਪਰ ਨਾਟੋ ਸਮਿਟ ਦੌਰਾਨ ਪਾਰਲੀਮੈਂਟਰੀ ਬਜਟ ਆਫੀਸਰ ਨੇ ਆਪਣੀ ਰਿਪੋਰਟ ਦੇ ਵਿੱਚ ਕਿਹਾ ਸੀ ਕਿ ਸਰਕਾਰ ਦੋ ਹਜ਼ਾਰ ਤੀਹ ਤੱਕ ਜੀਡੀਪੀ ਦੇ ਇੱਕ ਦਸ਼ਮਲਵ ਪੰਜ ਫੀਸਦੀ ਤੱਕ ਵੀ ਮੌਜੂਦਾ ਪਲਾਨਸ ਸਹਾਰੇ ਨਹੀਂ ਪਹੁੰਚ ਸਕੇਗੀ। ਪਰ ਹੁਣ ਸਰਕਾਰ ਦੇ ਵੱਲੋਂ ਨਵੀਆਂ ਸਬਮਰੀਨਜ਼ ਖਰੀਦਣ ਲਈ ਕਦਮ ਅੱਗੇ ਵਧਾਏ ਜਾਣਗੇ, ਜਿਸ ਸੰਬੰਧੀ ਨਾਰਵੇ ਤੇ ਜਰਮਨੀ ਦੇ ਨਾਲ ਸਮਝੌਤਾ ਕੀਤਾ ਜਾ ਸਕਦਾ ਹੈ। ਪਰ ਮੌਜੂਦਾ ਸਮੇਂ ਵਿੱਚ ਨਾਟੋ ਦਾ ਮਸਲਾ ਸਿਆਸੀ ਬਿਆਨਬਾਜ਼ੀ ਦਾ ਕੇਂਦਰ ਬਣਿਆ ਹੋਇਆ ਹੈ ਅਤੇ ਅੰਤਰਰਾਸ਼ਟਰੀ ਪੱਧਰ ਤੇ ਕੈਨੇਡਾ ਦੀ ਸਾਖ ਦਾ ਮਸਲਾ ਸਿਰਫ ਵਿਰੋਧੀ ਧਿਰ ਦੇ ਲੀਡਰ ਪੀਅਰੇ ਪੋਲੀਵਰ ਹੀ ਨਹੀਂ, ਸਾਬਕਾ ਫੈਡਰਲ ਮਿਨਿਸਟਰ ਮਾਰਕ ਗਾਰਨਿਓ ਵੀ ਆਪਣੀ ਕਿਤਾਬ ਦੇ ਵਿੱਚ ਇਸ ਦਾ ਜ਼ਿਕਰ ਕਰ ਚੁੱਕੇ ਨੇ।
Channel Punjabi ਵੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਡਮਿੰਟਨ ਸ਼ਹਿਰ ਤੋਂ ਦੋਸਤੋ ਇੱਕ ਖਬਰ ਲੈ ਕੇ ਤੁਹਾਡੇ ਲਈ ਹਾਜ਼ਰ ਹੋ ਰਿਹਾ। ਜਿਵੇਂ ਪਿਛਲੇ ਥੋੜੇ ਦਿਨਾਂ ਤੋਂ ਅਲਬਰਟਾ ਦੇ ਵਿੱਚ ਜਿਹੜਾ ਮੌਸਮ ਆ ਜੀ ਕਾਫੀ ਗਰਮ ਚੱਲਦਾ ਆ ਰਿਹਾ ਸੀਗਾ ਔਰ ਲੋਕਾਂ ਨੂੰ ਬਾਰ-ਬਾਰ ਜਿਹੜੀਆਂ ਵਾਰਨਿੰਗ ਦਿੱਤੀਆਂ ਜਾ ਰਹੀਆਂ ਸੀ ਕਿ ਭਾਈ ਤੁਸੀਂ ਆਪਣਾ ਵੀ ਖਿਆਲ ਰੱਖਣਾ ਔਰ ਘਰ ਦੇ ਵਿੱਚ ਅਗਰ ਕੋਈ ਬੱਚਾ ਆ, ਬਜ਼ੁਰਗ ਆ, ਉਹਨਾਂ ਦਾ ਵੀ ਧਿਆਨ ਰੱਖਣਾ ਆ। ਖਾਸ ਕਰਕੇ ਜਦੋਂ ਤੁਸੀਂ ਕਾਰ ਦੇ ਵਿੱਚ ਲੈ ਕੇ ਜਾਂਦੇ ਹੋ ਬੱਚਿਆਂ ਨੂੰ ਜਾਂ ਆਪਣੇ ਬਜ਼ੁਰਗਾਂ ਨੂੰ ਜਾਂ ਪੈਟਸ ਤੁਹਾਡੇ ਘਰ ਦੇ ਵਿੱਚ ਰੱਖਿਆ ਤੇ ਉਹਦਾ ਧਿਆਨ ਰੱਖਣ ਦੀ ਜ਼ਰੂਰਤ ਹੈ। ਕਦੇ ਵੀ ਉਹਨਾਂ ਨੂੰ ਗੱਡੀ ਦੇ ਵਿੱਚ ਛੱਡ ਕੇ ਤੇ ਕਾਰ ਲੌਕ ਕਰਕੇ ਨਾ ਜਾਓ। ਪਰ ਇਸੇ ਤਰ੍ਹਾਂ ਦੀ ਐਗਜ਼ੈਕਟ ਘਟਨਾ ਹੋਈ ਹੈ ਜੀ ਕੈਲਗਰੀ ਸ਼ਹਿਰ ਦੇ ਵਿੱਚ। ਉੱਥੇ ਇੱਕ ਔਰਤ ਜਿਹੜੀ ਉਹ ਆ ਪਿਛਲੇ ਸੋਮਵਾਰ ਦੀ ਗੱਲ ਹੈ ਕਿ ਉਹ ਇੱਕ ਕੁੱਤਾ ਸੀ ਉਹਦਾ, ਜਿਹਨੂੰ ਉਹ ਕਾਰ ਦੇ ਵਿੱਚ ਛੱਡ ਕੇ ਚਲੇ ਜਾਂਦੀ ਆ ਔਰ ਕਾਰ ਲੌਕ ਕੀਤੀ ਹੋਈ ਸੀਗੀ। ਦੋ ਘੰਟੇ ਤੋਂ ਜ਼ਿਆਦਾ ਸਮਾਂ ਉਹ ਬਾਹਰ ਰਹਿੰਦੀ, ਪਰ ਉਹ ਕੁੱਤਾ ਜਿਹੜਾ ਸੀ ਜੀ ਉਹ ਵਿੰਡੋ ਦੇ ਉੱਤੇ ਉਹਨੇ ਹੱਥ ਪੈਰ ਆਪਣੇ ਮਾਰਨੇ ਸ਼ੁਰੂ ਕੀਤੇ। ਜਿਹੜੇ ਆਲੇ ਦੁਆਲੇ ਲੋਕ ਉੱਥੇ ਸੀਗੇ ਜਿਨ੍ਹਾਂ ਨੇ ਇਹ ਚੀਜ਼ ਦੇਖੀ ਆ, ਉਹ ਦੱਸਦੇ ਵੀ ਇੰਨੀ ਜ਼ੋਰ-ਜ਼ੋਰ ਦੀ ਉਹ ਕੁੱਤਾ ਹੱਥ ਪੈਰ ਮਾਰ ਰਿਹਾ ਸੀ ਵੀ ਕਾਰ ਜਿਹੜੀ ਸੀਗੀ ਉਹ ਹਿੱਲ ਰਹੀ ਸੀਗੀ। ਪਰ ਜਦੋਂ ਲੋਕਾਂ ਨੇ ਹੈਲਪ ਕਰਨ ਦੀ ਕੋਸ਼ਿਸ਼ ਕੀਤੀ ਜੀ, ਪਰ ਉਹ ਕਰ ਨਹੀਂ ਸਕੇ ਕਿਉਂਕਿ ਜਿਹੜਾ ਕਾਰ ਸੀਗੀ ਉਹ ਲੌਕ ਸੀਗੀ। ਔਰ ਫਿਰ ਕੀ ਹੁੰਦਾ ਹੈ ਕਿ ਉਹਨਾਂ ਨੇ ਪੁਲਿਸ ਨੂੰ ਕਾਲ ਕੀਤਾ। ਜਦ ਤੱਕ ਉੱਥੇ ਪੁਲਿਸ ਪਹੁੰਚਦੀ ਆ ਤੇ ਉਹਨਾਂ ਨੇ ਆ ਕੇ ਦੇਖਿਆ ਕੁੱਤਾ ਜਿਹੜਾ ਉਹ ਫਲੋਰ ਦੇ ਉੱਤੇ ਪਿਆ। ਉਹਨਾਂ ਸ਼ੀਸ਼ਾ ਤੋੜ ਕੇ ਕਾਰ ਦੇ ਅੰਦਰ ਐਂਟਰ ਕੀਤਾ ਔਰ ਕੋਸ਼ਿਸ਼ ਕੀਤੀ ਵੀ ਉਹਦੀ ਮਦਦ ਕੀਤੀ ਜਾਵੇ, ਪਰ ਜਦੋਂ ਉਹਨਾਂ ਨੇ ਵੇਖਿਆ ਤੇ ਕੁੱਤਾ ਉਦੋਂ ਦਮ ਤੋੜ ਚੁੱਕਾ ਸੀਗਾ ਜੀ। ਇਹ ਚਾਰ ਸਾਲ ਦਾ ਕੁੱਤਾ ਸੀ ਜੀ, ਉਹ Alaskan Malamute German Shepherd cross breed ਸੀਗੀ।
ਔਰ ਇਹ ਫੀਮੇਲ ਡੌਗ ਸੀਗਾ। ਹੁਣ ਜਿਹੜੀ ਔਰਤ ਆ, ਜਿਹੜੀ ਇਹਦੀ ਓਨਰ ਆ, ਉਹ ਕੈਟਲਿਨ ਰੋਜ਼ ਫੌਕਨਸ ਤੀਹ ਸਾਲਾਂ ਦੀ ਆ, ਉਹਦੇ ਤੇ ਹੁਣ ਚਾਰਜਸ ਪੁਲਿਸ ਵੱਲੋਂ ਲਾ ਦਿੱਤੇ ਗਏ ਨੇ ਔਰ ਉਹ ਇਹਦਾ ਹੁਣ ਚਾਰਜਸ ਦਾ ਸਾਹਮਣਾ ਕਰੇਗੀ। ਇਸੇ ਕਰਕੇ ਜੀ ਬਾਰ-ਬਾਰ ਜਿਹੜਾ ਦੱਸਿਆ ਜਾਂਦਾ ਵੀ ਗਰਮੀਆਂ ਦੇ ਦਿਨਾਂ ਦੇ ਵਿੱਚ ਕਦੇ ਵੀ ਆਪਣੇ ਪੈਟਸ ਜਾਂ ਬਜ਼ੁਰਗ ਜਾਂ ਬੱਚਿਆਂ ਨੂੰ ਕਾਰ ਦੇ ਵਿੱਚ ਛੱਡ ਕੇ ਨਾ ਜਾਓ। ਜਿਹੜੇ ਉੱਥੇ ਆਂਢੀ ਗੁਆਂਢੀ ਜਿਨ੍ਹਾਂ ਦੇ ਇਲਾਕੇ ਵਿੱਚ ਇਹ ਘਟਨਾ ਵਾਪਰੀ ਆ, ਉਹ ਬੜੇ ਇਸ ਗੱਲ ਦਾ ਦੁੱਖ ਮਨਾ ਰਹੇ ਨੇ ਔਰ ਉਹ ਕਹਿੰਦੇ ਵੀ ਪਹਿਲਾਂ ਕਦੇ ਸਾਡੇ ਇਦਾਂ ਦੀ ਘਟਨਾ ਵਾਪਰੀ ਨਹੀਂ, ਪਰ ਹੁਣ ਉਹਨਾਂ ਨੂੰ ਇਸ ਗੱਲ ਦਾ ਪੂਰਾ ਦੁੱਖ ਹੋ ਰਿਹਾ ਕਿ ਭਾਈ ਦੇਖੋ, ਇਸ ਇਲਾਕੇ ਦੇ ਵਿੱਚ ਸਾਡੇ ਇਦਾਂ ਇਸ ਤਰ੍ਹਾਂ ਕੁੱਤਾ ਮਰ ਗਿਆ। ਉਹ ਕਹਿੰਦੇ ਕਦੇ ਹੋਇਆ ਹੀ ਨਹੀਂ। ਪਰ ਦੋਸਤੋ, ਇਸ ਅਣਗਹਿਲੀ ਤੋਂ ਬਚਣ ਲਈ ਬਾਰ-ਬਾਰ ਲੋਕਾਂ ਨੂੰ ਚੇਤਾਵਨੀਆਂ ਦਿੱਤੀਆਂ ਜਾ ਰਹੀਆਂ ਨੇ, ਕਿਉਂਕਿ ਹਜੇ ਵੀ ਜਿਹੜਾ ਮੌਸਮ ਆ ਉਹ ਗਰਮ ਹੀ ਚੱਲ ਰਿਹਾ। ਆਉਣ ਵਾਲੇ ਦਿਨਾਂ ਦੇ ਵਿੱਚ ਫੇਰ ਗਰਮੀ ਵੱਧ ਰਹੀ ਆ। ਔਰ ਨਾਲ ਦੀ ਨਾਲ ਸਾਡੇ ਅਲਬਰਟਾ ਦੇ ਵਿੱਚ ਜੀ ਇਹਨਾਂ ਨੇ ਫਾਇਰ ਬੈਨ ਫੇਰ ਲਾ ਦਿੱਤਾ, ਕਿਉਂਕਿ ਨਾਰਦਰਨ ਅਲਬਰਟਾ ਦੇ ਵਿੱਚ ਜਿਹੜੀਆਂ ਅੱਗਾਂ ਆ ਉਹ ਬਿਜਲੀ ਕਾਰਨ, ਮਤਲਬ ਅਸਮਾਨੀ ਬਿਜਲੀ ਡਿੱਗਣ ਕਾਰਨ ਉਹ ਆਰੰਭ ਹੋ ਗਈਆਂ। ਪਰ ਇੰਨਾ ਕੁ ਤਸੱਲੀ ਆ, ਉਹ ਕਹਿੰਦੇ ਜੀ ਵੀ ਜਿਹੜੀ ਐਤਕੀ ਅੱਗਾਂ ਲੱਗ ਰਹੀਆਂ ਨੇ ਇਹ ਉਨੀਆਂ ਜ਼ਿਆਦਾ ਨਹੀਂ ਹੈ, ਮਤਲਬ ਇਹ ਨਾਰਮਲ ਹੀ ਗੱਲ ਗਿਣੀ ਜਾਂਦੀ ਵੀ ਇੰਨੀਆਂ ਕੁ ਲੱਗਦੀਆਂ ਹੀ ਹੁੰਦੀਆਂ ਨੇ। Channel Punjabi ਲਈ ਕੁਲਮੀਤ ਸਿੰਘ ਸੰਘਾ, ਐਡਮੰਟਨ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।